ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab, ਮੈਂ ਤੁਹਾਡੇ ਨਾਲ Jaspreet Singh Ashk. ਇਸ ਸਮੇਂ ਅਸੀਂ Haryana ਨਿਵਾਸ ਦੇ ਠੀਕ ਬਾਹਰ ਖੜੇ ਹਾਂ, ਜਿੱਥੇ ਕਿ ਅੱਜ ਦੋਨਾਂ ਸਟੇਟਾਂ ਦੇ CM ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ Haryana ਦੇ ਮੁੱਖ ਮੰਤਰੀ Manohar Lal Khattar ਦੇ ਵਿਚਕਾਰ ਇੱਕ ਅਹਿਮ ਬੈਠਕ, ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਹਾਲਾਂਕਿ ਇਹ ਦਿਸ਼ਾ ਨਿਰਦੇਸ਼ ਮਾਨਯੋਗ ਸੁਪਰੀਮ ਕੋਰਟ ਨੇ ਦਿੱਤੇ ਸੀ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ SYL ਦੇ ਮੁੱਦੇ ਨੂੰ ਦੋਨੋਂ ਹੀ ਮੁੱਖ ਮੰਤਰੀ ਬੈਠ ਕੇ ਵਿਚਾਰਨ ਅਤੇ ਇਸ ਨੂੰ ਹੱਲ ਕਰਨ। ਇਸ ਤੋਂ ਪਹਿਲਾਂ ਵੀ ਦੋ ਵਾਰੀ ਫੈਸਲਾ ਸੁਪਰੀਮ ਕੋਰਟ ਦਾ ਜਿਹੜਾ Haryana ਦੇ ਹੱਕ 'ਚ ਆ ਚੁੱਕਿਆ। 2016 ਦੇ ਵਿੱਚ ਵੀ ਫੈਸਲਾ ਜਿਹੜਾ ਸੁਪਰੀਮ ਕੋਰਟ ਦਾ Haryana ਦੇ ਹੱਕ 'ਚ ਆਉਂਦਾ ਤੇ ਉੱਥੇ ਕਿਹਾ ਜਾਂਦਾ ਕਿ Haryana ਦਾ ਹੱਕ ਪਾਣੀ ਤੇ ਬਣਦਾ ਤੇ ਉਹਨੂੰ ਪਾਣੀ ਦਿੱਤਾ ਜਾਵੇ, ਤੇ ਪੰਜਾਬ ਵੱਲੋਂ ਫਿਰ ਉਹੀ ਐਗਰੀਮੈਂਟ ਨੂੰ ਕੈਂਸਲ ਕਰਕੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਲਿੱਤੀ ਜਾਂਦੀ ਹੈ, ਨਹਿਰ ਨੂੰ ਵਾਹੁਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਤੇ ਫਿਰ ਉੱਥੇ ਹੀ ਫੈਸਲਾ ਅੜ ਕੇ ਰਹਿ ਜਾਂਦਾ ਹੈ। ਹਾਲਾਂਕਿ ਇਸ ਨੂੰ ਲੈ ਕੇ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਦੋਨੋਂ ਸਰਕਾਰਾਂ ਨੇ ਜਿਹੜੀਆਂ ਉਹ ਬੈਠ ਕੇ ਇਸ ਦਾ ਹੱਲ ਕਰਨ। ਸੋ ਅੱਜ ਉਹ ਦਿਨ ਹੈਗਾ ਜਦ Bhagwant Mann ਦੀ ਸਰਕਾਰ, ਜੋ ਕਿ ਆਮ ਆਦਮੀ ਪਾਰਟੀ ਸਰਕਾਰ ਸੂਬੇ 'ਚ ਆਈ ਹੈ, ਆਪਣੇ 6 ਮਹੀਨੇ ਦੇ ਕਾਰਜਕਾਲ ਦੌਰਾਨ ਹੀ ਅੱਜ ਇੱਕ ਪਹਿਲੀ ਮੀਟਿੰਗ Haryana ਦੇ ਮੁੱਖ ਮੰਤਰੀ ਨਾਲ ਕਰਨ ਜਾ ਰਹੀ ਹੈ SYL ਦੇ ਮੁੱਦੇ ਦੇ ਉੱਤੇ। ਇਸ Haryana ਭਵਨ ਦੇ ਵਿੱਚ ਤਸਵੀਰਾਂ Haryana ਭਵਨ ਦੀਆਂ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਸਥਿਤੀ ਬਣੀ ਹੋਈ ਹੈ। ਤਕਰੀਬਨ ਪੁਲਿਸ ਵੱਲੋਂ ਜੇ ਕੀ ਗੱਲ ਕਹੀ ਜਾਵੇ ਕਿ Haryana ਭਵਨ ਦੇ ਵਿੱਚ ਮੀਟਿੰਗਾਂ ਤੇ Haryana ਪੁਲਿਸ ਵੱਲੋਂ ਤੇ ਪੰਜਾਬ ਦੀ ਪੁਲਿਸ ਵੱਲੋਂ ਦੋਨਾਂ ਪਾਸੇ ਸਿਕਿਉਰਿਟੀ ਜਿਹੜੀ ਬਖੂਬੀ ਕੀਤੀ ਗਈ ਹੈ। ਇਹਦੇ ਨਾਲ ਲੱਗਦਾ ਬਿਲਕੁਲ Haryana ਭਵਨ, ਜਿਹੜਾ Haryana ਭਵਨ ਆ ਤੇ ਪੰਜਾਬ ਭਵਨ ਆ, ਪਰ Haryana ਨਿਵਾਸ ਦੇ ਵਿੱਚ ਇਹ ਮੀਟਿੰਗ ਨੂੰ ਜਿਹੜਾ ਉਹ ਰੱਖਿਆ ਗਿਆ ਹੈ, ਜਿੱਥੇ ਕਿ ਅੱਜ ਦੋਨੋਂ ਮੁੱਖ ਮੰਤਰੀ ਹਿੱਸਾ ਬਣਨਗੇ ਅਤੇ ਕੋਈ ਨਤੀਜੇ ਤੇ ਪਹੁੰਚਣਗੇ। ਨਤੀਜਾ ਇਸ ਕਰਕੇ ਵੀ ਆ ਕਿਉਂਕਿ ਜਿਹੜਾ ਜੇ ਕਹੀਏ ਅਸੀਂ ਕਿ ਹੱਲ ਹੋਣਾ ਜ਼ਰੂਰੀ ਆ, ਮਾਨਯੋਗ ਕੋਰਟ ਦੇ ਆਰਡਰ ਨੇ। ਹਾਲਾਂਕਿ ਅੰਦਰਲੇ ਤਸਵੀਰਾਂ ਜੋ ਨਜ਼ਰ ਆ ਰਹੀਆਂ ਨੇ, ਉਹ ਤਸਵੀਰਾਂ ਦੇ ਅਨੁਸਾਰ ਜਿਹੜਾ ਕਿ ਅੱਜ ਗਾਰਡ ਆਫ ਆਨਰ ਜਿਹੜਾ ਉਹ ਦਿੱਤਾ ਜਾਣਾ ਆ ਮੁੱਖ ਮੰਤਰੀ ਜਦ ਇੱਥੇ ਪਹੁੰਚਣਗੇ, ਉਹਦੀ ਸਥਿਤੀ ਨਜ਼ਰ ਆ ਰਹੀ ਹੈ, ਜਿਸ ਤਰੀਕੇ ਨਾਲ ਤਿਆਰ ਜਿਹੜੇ ਸਿਪਾਹੀ ਉਹ ਖੜੇ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਸੋ ਗਾਰਡ ਆਫ ਆਨਰ ਦੇਣ ਦੀ ਜਿਹੜੀ ਗੱਲ ਜਿਹੜੀ ਪੂਰੀ ਤਰ੍ਹਾਂ ਨਜ਼ਰ ਆ ਰਹੀ ਹੈ ਕਿ ਸ਼ਾਇਦ ਜਿਹੜਾ ਅੱਜ ਗਾਰਡ ਆਫ ਆਨਰ ਪਹਿਲਾਂ ਦਿੱਤਾ ਜਾਵੇਗਾ, CM ਦਾ ਸਵਾਗਤ ਕੀਤਾ ਜਾਵੇਗਾ Haryana ਭਵਨ ਦੇ ਵਿੱਚ ਪਹੁੰਚਣ ਤੇ, ਤੇ ਫਿਰ ਜਿਹੜਾ ਇਹ ਮੀਟਿੰਗ ਸ਼ੁਰੂ ਹੋਵੇਗੀ। ਹਾਲਾਂਕਿ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਕੋਈ ਨਾ ਕੋਈ ਨਤੀਜਾ ਇਸ ਦਾ ਅੱਜ ਨਿਕਲ ਆਵੇ, ਪਰ ਇਹ ਮੀਟਿੰਗ ਇੱਕ ਨਾਲ ਹੱਲ ਨਹੀਂ ਹੋਣ ਵਾਲਾ, ਅਗਲੀਆਂ ਕਈ ਮੀਟਿੰਗਾਂ ਹੋਣਗੀਆਂ। ਮੀਟਿੰਗ ਤੋਂ ਪਹਿਲਾਂ ਦੋਨਾਂ ਦੇ ਬਿਆਨ ਜੋ ਸੀਗੇ, ਉਹ ਦੋਨਾਂ ਦੇ ਬਿਆਨ ਸੀਗੇ ਜੋ ਉਹ ਕਿਤੇ ਨਾ ਕਿਤੇ ਬੜਾ ਮੈਸੇਜ ਕ੍ਰੀਏਟ ਕਰਦੇ ਨੇ। ਇੱਕ ਪਾਸੇ ਮੁੱਖ ਮੰਤਰੀ ਜੋ ਜੇ ਕਹੀਏ ਪੰਜਾਬ ਨੇ, ਉਹ ਕਹਿੰਦੇ ਨੇ ਕਿ ਪਾਣੀ ਦੇ ਉੱਤੇ ਸਾਡਾ ਹੀ ਹੱਕ ਆ, ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ, ਅਸੀਂ ਪਾਣੀ ਕਿਸੇ ਨੂੰ ਵੀ ਜਿਹੜਾ ਨਹੀਂ ਦੇਣਾ ਤੇ ਪਾਣੀ ਦੇ ਉੱਤੇ ਸਾਡਾ ਹੀ ਅਧਿਕਾਰ ਆ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ Haryana ਦੇ ਮੁੱਖ ਮੰਤਰੀ ਇਹ ਦਾਅਵਾ ਕਰਦੇ ਨੇ ਕਿ ਪਾਣੀ ਤੇ ਸਾਡਾ ਬਰਾਬਰ ਦਾ ਹੱਕ ਆ ਤੇ ਅਸੀਂ ਪਾਣੀ ਜਿਹੜਾ ਘਰ ਘਰ ਪਹੁੰਚਾ ਕੇ ਰਵਾਂਗੇ, ਪਾਣੀ ਜਿਹੜਾ ਨਹੀਂ ਛੱਡਿਆ ਜਾਊਗਾ, ਜਿਹੜਾ ਜਿਹੜਾ ਸਾਡਾ ਹੱਕ ਆ ਤੇ ਉਹ ਪਾਣੀ ਜਿਹੜਾ ਉੱਥੇ ਜਿਹੜਾ ਦਿੱਤਾ ਜਾਊਗਾ। ਸੋ ਇਹ ਦੋ ਜਿਹੜੇ ਬਿਆਨ ਨੇ ਕਿਤੇ ਨਾ ਕਿਤੇ ਇਹ ਵੀ ਜਾਪਦੇ ਨੇ ਕਿ ਇਸ ਨਾਲ ਜਿਹੜਾ ਹੱਲ ਹੋਵੇਗਾ ਜਾਂ ਨਹੀਂ ਹੋਵੇਗਾ, ਪਰ ਇਹ ਗੱਲ ਹੈਗੀ ਆ ਕਿ ਹੱਲ ਜਿਹੜਾ ਜ਼ਰੂਰ ਹੋਣਾ ਚਾਹੀਦਾ ਹੈ ਜਿਸ ਤਰੀਕੇ ਨਾਲ ਕੋਰਟ ਦੇ ਦਿਸ਼ਾ ਨਿਰਦੇਸ਼ ਨੇ। ਹਾਲਾਂਕਿ ਕੋਰਟ ਨੇ ਦੋਨਾਂ ਨੂੰ ਜਿਹੜਾ ਮੀਟਿੰਗਾਂ ਦੌਰਾਨ ਹੱਲ ਕਰਕੇ ਜਵਾਬ ਦੇਣ ਦੀ ਗੱਲ ਆਖੀ ਆ। 19 ਜਨਵਰੀ 2023 ਨੂੰ ਜਿਹੜਾ ਉਹ ਜਵਾਬ ਦਰਜ ਕਰਵਾਇਆ ਜਾਵੇਗਾ। 19 ਜਨਵਰੀ 2023 ਨੂੰ ਜਿਹੜਾ ਦੋਨਾਂ ਜਿਹੜੀ ਸਰਕਾਰਾਂ ਵੱਲੋਂ ਮਾਨਯੋਗ ਸੁਪਰੀਮ ਕੋਰਟ 'ਚ ਆਪਣੇ ਜਿਹੜੇ ਜਵਾਬ ਨੇ ਉਹ ਦਰਜ ਕਰਵਾਏ ਜਾਣਗੇ ਕਿ ਕੀ ਹੱਲ ਉਹਨਾਂ ਨੇ ਕੱਢਿਆ ਆ ਇਸੇ Haryana ਭਵਨ ਤੋਂ। Haryana ਭਵਨ ਦੇ ਵਿੱਚ ਜਿਹੜਾ ਮੀਟਿੰਗ ਇਸ ਕਰਕੇ ਵੀ ਖਾਸ ਹੈ ਕਿਉਂਕਿ ਪਹਿਲੀ ਵਾਰ ਹੋ ਰਿਹਾ ਕਿ ਦੋ ਸਟੇਟ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਮਿਲ ਰਹੇ ਨੇ। ਹਾਲਾਂਕਿ ਪੰਜਾਬ ਦਾ ਮੀਡੀਆ ਵੀ ਇੱਥੇ ਮੌਜੂਦ ਆ, ਅੱਜ Haryana ਦਾ ਮੀਡੀਆ ਵੀ ਇੱਥੇ ਮੌਜੂਦ ਆ। ਬਹੁਤ ਸਾਰੀ ਭਾਰੀ ਤਾਦਾਦ ਦੇ ਵਿੱਚ, ਗਿਣਤੀ ਦੇ ਵਿੱਚ ਮੀਡੀਆ ਇੱਥੇ ਮੌਜੂਦ ਹੈਗਾ ਆ ਤਾਂ ਕਿ ਮੀਡੀਆ ਜਿਹੜਾ ਐਂਟਰੀ ਕਰ ਸਕੇ, ਪਰ ਐਂਟਰੀ ਉੱਤੇ ਰੋਕ ਨਜ਼ਰ ਆ ਰਹੀ ਹੈ। ਹਾਲਾਂਕਿ ਮੀਟਿੰਗ ਦਾ ਸਮਾਂ ਵੀ ਜਿਹੜਾ ਜਲਦ ਹੈਗਾ, ਮੀਟਿੰਗ ਦਾ ਨਤੀਜਾ ਤਾਂ ਫਿਲਹਾਲ ਹਜੇ ਨਿਕਲਦਾ ਨਜ਼ਰ ਨਹੀਂ ਆਵੇਗਾ, ਪਰ ਇਹ ਜ਼ਰੂਰ ਹੈਗਾ ਕਿ ਕੁਛ ਨਾ ਕੁਛ ਜੇਕਰ ਹੱਲ ਵੱਲ ਵਧਦੇ ਨੇ। ਦੋਨਾਂ ਦੀ ਬਿਆਨਬਾਜ਼ੀਆਂ ਵੀ ਅਜੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ Haryana ਦੇ ਪ੍ਰਧਾਨ ਨੇ ਉਹ ਇਹ ਕਹਿੰਦੇ ਨੇ ਕਿ ਅਸੀਂ ਪਾਣੀ ਲੈ ਕੇ ਰਵਾਂਗੇ, ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਉਹ ਕਹਿੰਦੇ ਨੇ ਕਿ ਪਾਣੀ ਅਸੀਂ ਨਹੀਂ ਦੇਣਾ। ਦੋਹਰਾ ਸਟੈਂਡ ਆਮ ਆਦਮੀ ਪਾਰਟੀ ਦਾ ਵੀ। ਇਹ ਵੀ ਕਿਹਾ ਜਾ ਰਿਹਾ ਕਿ ਵੀਡੀਓਗ੍ਰਾਫੀ ਵੀ ਇਹ ਪੂਰੀ ਮੀਟਿੰਗ ਦੀ ਰਹੇਗੀ ਤੇ ਕੀ ਚਰਚਾ ਰਹੀ ਆ ਉਸ ਉੱਤੇ ਵੀ ਗੱਲਬਾਤ ਹੋਵੇਗੀ, ਇੱਕ ਅਹਿਮ ਜਿਹੜਾ ਰੂਪ ਹੋਵੇਗਾ। ਹਾਲਾਂਕਿ ਮੀਡੀਆ ਪੂਰੀ ਤਾਦਾਦ ਦੇ ਵਿੱਚ ਬਾਹਰ ਨਜ਼ਰ ਆ ਰਿਹਾ, ਸਿਕਿਉਰਿਟੀ ਬਾਹਰ ਨਜ਼ਰ ਆ ਰਹੀ ਹੈ, ਦੂਰ ਤੱਕ ਦੇਖ ਸਕਦੇ ਹੋ ਜਿੱਥੇ ਪੰਜਾਬ ਭਵਨ ਹੈ, ਪੰਜਾਬ ਭਵਨ ਤੋਂ ਲੈ ਕੇ ਉਰੇ ਤੱਕ ਮਾਹੌਲ ਜਿਹੜਾ ਪੂਰਾ ਗਰਮਾਇਆ ਮਾਹੌਲ ਬਣਿਆ ਹੋਇਆ, ਪੂਰੀ ਜਿਹੜੀ ਸਿਕਿਉਰਿਟੀ ਜਿਹੜੀ ਨਜ਼ਰ ਆ ਰਹੀ ਹੈ। ਹਾਲਾਂਕਿ ਮੀਟਿੰਗ ਹਜੇ ਇੰਨੀ ਜਲਦੀ ਨਹੀਂ ਸ਼ੁਰੂ ਹੋਵੇਗੀ, ਸਮਾਂ ਬਾਕੀ ਆ ਮੀਟਿੰਗ ਦਾ, ਪਰ ਉਸ ਤੋਂ ਪਹਿਲਾਂ ਜਿਹੜਾ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜਾ ਮੀਟਿੰਗ ਹੈ ਉਹ ਸਾਰਥਕ ਰਹੇ ਹਰ ਦੋਨੋਂ ਪੱਖ ਦੇ, ਚਾਹੇ ਉਹ ਪੰਜਾਬ ਦੀ ਗੱਲ ਹੋਵੇ ਜਾਂ ਉਹ Haryana ਦੀ ਗੱਲ ਹੋਵੇ। ਦੋਨੋਂ ਜਿਹੜੇ ਨੇ ਸੀਨੀਅਰ ਅਧਿਕਾਰੀਆਂ ਦੋਨੋਂ ਪੱਖ ਤੇ ਉਹ ਇੱਥੇ ਪਹਿਲਾਂ ਹੀ ਪਹੁੰਚੇ ਹੋਏ ਨੇ, ਮੁੱਖ ਮੰਤਰੀ ਦਾ ਇੰਤਜ਼ਾਰ ਆ। ਹਾਲਾਂਕਿ ਅਜੇ Haryana ਦੇ ਮੁੱਖ ਮੰਤਰੀ ਨੇ ਇੱਥੇ ਮੀਟਿੰਗ ਦੇ ਵਿੱਚ ਪਹੁੰਚਣਾ ਹੈ ਤੇ ਉਹਨਾਂ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਜਲਦ ਜਿਹੜੇ ਇੱਥੇ ਪਹੁੰਚਣਗੇ ਤੇ ਫਿਰ ਮੀਟਿੰਗ ਦੋਨਾਂ ਵਿਚਕਾਰ ਜਿਹੜੀ ਉਹ ਸ਼ੁਰੂ ਹੋ ਜਾਵੇਗੀ। ਫਿਲਹਾਲ ਹਜੇ ਮੀਟਿੰਗ ਕਿੰਨੀ ਦੇਰ ਸ਼ੁਰੂ ਹੁੰਦੀ ਹੈ ਇਸ ਉੱਤੇ ਵੀ ਕੁਝ ਕਹਿਣਾ ਮੁਮਕਿਨ ਨਹੀਂ ਹੈਗਾ। ਕੋਸ਼ਿਸ਼ਾਂ ਜਾਰੀ ਨੇ, ਕੋਸ਼ਿਸ਼ਾਂ ਦੇ ਨਾਲ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਪਰ ਕੀ ਹੱਲ ਵਾਕਈ ਹੀ ਨਿਕਲੇਗਾ ਜਾਂ ਜਿਹੜਾ ਹਜੇ ਹੋਰ ਜਿਹੜੀਆਂ ਮੀਟਿੰਗਾਂ ਉਹ ਹੋਣਗੀਆਂ। Haryana ਜਿਹੜਾ ਨਿਵਾਸ ਹੈ ਇੱਥੇ ਹਰ ਅਪਡੇਟ ਤੁਹਾਨੂੰ ਅਸੀਂ Haryana ਨਿਵਾਸ ਤੋਂ ਅਸੀਂ ਤੁਹਾਨੂੰ ਜਿਹੜੇ ਉਹ ਦੇ ਰਹੇ ਹਾਂ ਤਾਂ ਕਿ ਇਸ ਮੀਟਿੰਗ ਦਾ ਕੋਈ ਨਾ ਕੋਈ ਅਗਰ ਹੱਲ ਹੁੰਦਾ। ਵੱਡੀ ਮੀਟਿੰਗ ਆ, SYL ਦਾ ਮੁੱਦਾ ਕੋਈ ਛੋਟਾ ਮੁੱਦਾ ਨਹੀਂ ਹੈਗਾ, SYL ਦਾ ਮੁੱਦਾ ਬਹੁਤ ਵੱਡਾ ਮੁੱਦਾ ਆ, ਕਿਉਂਕਿ ਪਾਣੀ ਪੰਜਾਬ ਦਾ ਵੀ ਹੈ। ਰਿਪੇਰੀਅਨ ਕਾਨੂੰਨ ਦੀ ਦੇਖੀਏ ਤਾਂ ਪੰਜਾਬ ਦਾ ਅਧਿਕਾਰ ਪਾਣੀ ਉੱਤੇ ਵੱਧ ਬਣਦਾ, ਹਰਿਆਣੇ ਦੇ ਨਾਲ ਤਾਂ ਕੋਈ ਵੀ ਜਿਹੜਾ ਇਹ ਦਰਿਆ ਵੀ ਨਹੀਂ ਜਿਹੜਾ ਲੱਗਦਾ ਹੈਗਾ ਪੰਜਾਬ ਦਾ, ਜਿਹੜਾ ਕਿ ਨੁਕਸਾਨ ਪਹੁੰਚਾ ਸਕੇ। ਫਿਰ ਵੀ ਹਰਿਆਣੇ ਨੂੰ ਜਿਹੜਾ ਪਾਣੀ ਦੇਣ ਲਈ ਪੰਜਾਬ ਦੇ ਨਾਲ ਜਿਹੜੀ ਸੰਧੀ ਹੁੰਦੀ ਆ ਉਸ ਨੂੰ ਲੈ ਕੇ ਵੀ ਜਿਹੜੇ ਸਵਾਲ ਉੱਠਦੇ ਨੇ। ਹਾਲਾਂਕਿ ਪੰਜਾਬ ਸਰਕਾਰ 291 ਕਿਲੋਮੀਟਰ ਦੀ ਇਹ Haryana ਨਾਲ ਮਿਲ ਕੇ ਇੱਕ ਕਨਾਲ ਤਿਆਰ ਕਰਦੇ ਨੇ SYL, ਯਾਨੀ ਕਿ ਸਤਲੁਜ ਜਮਨਾ ਲਿੰਕ, ਪਰ ਸਤਲੁਜ ਦਾ ਪਾਣੀ ਜਮਨਾ ਸਿੱਟਣ ਵਾਸਤੇ, ਪਰ ਇਹ ਪਾਣੀ ਕਦੇ ਵੀ ਉੱਥੇ ਤੱਕ ਨਹੀਂ ਪਹੁੰਚਿਆ, ਕਿਉਂਕਿ ਬਲਵਿੰਦਰ ਜਟਾਣਾ ਦੀ ਜੇ ਗੱਲ ਕਰ ਲਈਏ ਤਾਂ ਉਹਦੇ ਵੱਲੋਂ ਜਦ ਇੰਜੀਨੀਅਰਾਂ ਨੂੰ ਉੱਥੇ ਗੋਲੀ ਮਾਰ ਦਿੱਤੀ ਜਾਂਦੀ ਹੈ ਨਹਿਰ ਦੇ ਵਿੱਚ, ਤਾਂ ਫਿਰ ਸਾਰਾ ਕੁਝ ਉੱਥੇ ਹੀ ਜਿਹੜਾ ਰਹਿ ਜਾਂਦਾ ਆ, ਸਭ ਕੁਝ ਪਾਊਸ ਹੋ ਕੇ ਰਹਿ ਜਾਂਦਾ ਹੈ, ਕਹਿ ਸਕਦੇ ਹਾਂ ਕਿ ਰੁਕ ਜਾਂਦਾ ਕੰਮ। ਤੇ ਉਸ ਤੋਂ ਬਾਅਦ ਨਿਰਮਾਣ ਵੀ ਕਿਤੇ ਨਾ ਕਿਤੇ ਨਹਿਰ ਦਾ ਰਹਿ ਜਾਂਦਾ। ਤੇ ਨਿਰਮਾਣ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਆ ਇਹ ਉਮੀਦਾਂ ਲੋਕਾਂ ਦੀਆਂ ਵਿੱਚੇ ਰਹਿ ਜਾਂਦੀਆਂ ਨੇ। ਪਰ ਪੰਜਾਬ ਇਹ ਕਹਿੰਦਾ ਕਿ ਜੇਕਰ ਸਾਨੂੰ ਇੱਥੇ ਕੁਛ ਇਸ ਦਾ ਜਿਹੜੀ ਰਾਇਲਟੀ ਨਹੀਂ ਮਿਲੇਗੀ, ਕੁਛ ਜਿਹੜਾ ਸਾਨੂੰ ਨਹੀਂ ਮਿਲੇਗਾ, ਤਾਂ ਅਸੀਂ ਫ੍ਰੀ ਵੀ ਇਸ ਦਾ ਪਾਣੀ ਕਿਉਂ ਦੇਵਾਂਗੇ? ਹਾਲਾਂਕਿ ਪੰਜਾਬ ਕੋਲ ਆਪਣਾ ਹੀ ਪਾਣੀ ਨਹੀਂ। ਫਿਲਹਾਲ SYL ਦਾ ਮੁੱਦਾ ਬਣਾਇਆ ਜ਼ਰੂਰ ਹੋਇਆ। ਇਸ ਦੇ ਨਾਲ ਨਾਲ ਜੇ ਭਾਖੜਾ ਦੀ ਗੱਲ ਕਰ ਲਈਏ, ਭਾਖੜਾ ਨਹਿਰ ਆ ਜਿਹੜੀ, ਉਹ ਉੱਥੇ ਕਈ ਗੁਣਾ ਪਾਣੀ ਜਿਹੜਾ ਹਰਿਆਣੇ ਨੂੰ ਵੀ ਜਾਂਦਾ, ਦਿੱਲੀ ਨੂੰ ਵੀ ਜਾਂਦਾ, ਰਾਜਸਥਾਨ ਨੂੰ ਵੀ ਜਾਂਦਾ, ਉਸ ਉੱਤੇ ਕੋਈ ਚਰਚਾ ਨਹੀਂ ਕਰਦਾ। ਪਰ ਇੱਥੇ ਮੁੱਦਾ SYL ਦਾ ਬਣਾਇਆ ਗਿਆ ਆ ਤੇ ਮਾਨਯੋਗ ਕੋਰਟ ਨੇ ਦਿਸ਼ਾ ਨਿਰਦੇਸ਼ ਜੋ ਦਿੱਤੇ ਨੇ, ਉਸ ਤਹਿਤ ਅੱਜ ਦੋਨੋਂ ਸੂਬਿਆਂ ਦੇ ਮੁੱਖ ਮੰਤਰੀ ਨੇ ਜਿਹੜੇ ਉਹ ਮੀਟਿੰਗ ਕਰਨਗੇ, ਮੁਲਾਕਾਤ ਕਰਨਗੇ ਤੇ ਮੁਲਾਕਾਤ ਤੋਂ ਬਾਅਦ ਕੀ ਹੱਲ ਇਸ ਦਾ ਨਿਕਲਦਾ ਆ, ਉਸ ਉੱਤੇ ਵੀ ਜਿਹੜੀ ਚਰਚਾ ਜ਼ਰੂਰ ਰਹੇਗੀ। ਹਾਲਾਂਕਿ 19 ਜਨਵਰੀ 2023 ਨੂੰ ਆਪਣੇ ਦੋਨੋਂ ਪੱਖਾਂ ਨੇ, ਚਾਹੇ ਉਹ ਪੰਜਾਬ ਸਰਕਾਰ ਹੋਵੇ ਚਾਹੇ ਉਹ Haryana ਦੀ ਹੋਵੇ, ਦੋਨਾਂ ਪੱਖਾਂ ਨੇ ਆਪਣਾ ਜਿਹੜਾ ਜਵਾਬ ਹੈ ਉਹ ਮਾਨਯੋਗ ਕੋਰਟ ਅੱਗੇ ਰੱਖਣਾ ਆ ਵੀ ਕੀ ਇਸ ਦਾ ਜਿਹੜਾ ਹੱਲ ਨਿਕਲਿਆ। ਇਹ ਵੀ ਕਿਹਾ ਜਾ ਰਿਹਾ ਕਿ ਕੇਵਲ ਇੱਕ ਮੀਟਿੰਗ ਨਹੀਂ, ਕਈ ਮੀਟਿੰਗਾਂ ਹੋਣ ਤੋਂ ਬਾਅਦ ਇਸ ਦਾ ਹੱਲ ਨਿਕਲ ਨਜ਼ਰ ਆਵੇਗਾ। ਪਿੱਛੇ ਜੇ ਜਦ ਮੁੱਖ ਮੰਤਰੀ Bhagwant Mann ਹੋਣਾ ਨਾਲ ਗੱਲ ਹੋਈ ਸੀਗੀ ਤਾਂ ਉਹਨਾਂ ਨੇ ਇਹੀ ਗੱਲ ਆਖੀ ਸੀਗੀ ਕਿ ਕੇਵਲ ਇਹ ਮੀਟਿੰਗ ਆ, ਕੇਵਲ ਇੱਕ ਬੈਠਕ ਹੈਗੀ ਆ, ਅਜੇ ਮਿਲਣ ਦਿਓ, ਗੱਲਬਾਤ ਕਰਨ ਦਿਓ, ਫਿਰ ਦੇਖਾਂਗੇ ਕਿ ਕਿਸ ਨਤੀਜੇ ਵੱਲ ਨੂੰ ਜਾਣਾ। ਫਿਲਹਾਲ ਇਹ ਨਤੀਜਾ ਨਹੀਂ ਹੈਗਾ। ਤਸਵੀਰਾਂ ਦਾ ਸਿਕਿਉਰਿਟੀ ਵੀ ਵੱਧ ਗਈ ਹੈ, ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਲਚਲ ਵੀ ਤੇਜ਼ ਹੋਈ ਹੋਈ ਹੈ ਤੇ ਕਿਸੇ ਵੀ ਸਮੇਂ ਜੇ ਕਹੀਏ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਪਹੁੰਚ ਸਕਦੇ ਨੇ ਦੋਨੋਂ ਸਟੇਟਾਂ ਦੇ। ਹਜੇ ਤੱਕ ਨਾ ਤਾਂ ਹਰਿਆਣੇ ਦੇ ਮੁੱਖ ਮੰਤਰੀ ਇੱਥੇ ਨਜ਼ਰ ਆਏ ਨੇ, ਨਾ ਪੰਜਾਬ ਦੇ ਮੁੱਖ ਮੰਤਰੀ ਨਜ਼ਰ ਆਏ ਨੇ। ਮੀਟਿੰਗ ਦਾ ਸਮਾਂ ਹਜੇ ਥੋੜ੍ਹਾ ਜਿਹਾ ਅੱਗੇ ਜ਼ਰੂਰ ਹੈਗਾ ਆ, ਪਰ ਸਮੇਂ ਤੋਂ ਬਾਅਦ ਪਤਾ ਲੱਗੇਗਾ ਕਿ ਹੱਲ ਕੀ ਹੁੰਦਾ ਜਾਂ ਨਹੀਂ ਹੁੰਦਾ, ਜਾਂ ਅਗਲੀਆਂ ਜਿਹੜੀਆਂ ਤਰੀਕਾਂ ਦੇ ਵਿੱਚ ਇਹ ਸਾਰਾ ਕੁਝ ਮਾਮਲਾ ਰਹਿੰਦਾ ਆ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ Haryana ਨਿਵਾਸ ਤੋਂ। Haryana ਨਿਵਾਸ ਦੇ ਵਿੱਚ ਜਿਹੜਾ ਗਾਰਡ ਆਫ ਆਨਰ ਵੀ ਜਿਹੜਾ ਦਿੱਤਾ ਜਾਵੇਗਾ ਮੁੱਖ ਮੰਤਰੀ ਪੰਜਾਬ ਨੂੰ। ਤਿਆਰੀਆਂ ਮੁਕੰਮਲ ਨੇ, ਤਿਆਰੀਆਂ ਪੂਰੀਆਂ ਨੇ ਤੇ ਸਿਕਿਉਰਿਟੀ ਦੇ ਵੀ ਇੰਤਜ਼ਾਮ ਪੁਖਤਾ ਨੇ, ਕਿਉਂਕਿ ਦੋਨੋਂ ਸਟੇਟਾਂ ਦੇ ਮੁੱਖ ਮੰਤਰੀ ਅੱਜ ਮਿਲ ਰਹੇ ਨੇ। ਜਦੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਣੀ ਆ, ਉਸ ਤੋਂ ਬਾਅਦ ਅੱਜ ਤੱਕ ਦੋਨੋਂ ਸਟੇਟਾਂ ਦੇ ਨਾਲ ਮੁੱਖ ਮੰਤਰੀਆਂ ਦੀ ਮੁਲਾਕਾਤ ਨਹੀਂ ਹੋਈ ਸੀ, ਚਾਹੇ ਉਹ ਪੰਜਾਬ ਦੀ ਗੱਲ ਹੋਵੇ ਚਾਹੇ ਉਹ ਹਰਿਆਣੇ ਦੀ ਗੱਲ ਹੋਵੇ। ਪਰ ਅੱਜ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਜ਼ਰੂਰ ਜਿਹੜੀ ਉਹ ਮੁਲਾਕਾਤ ਹੋਵੇਗੀ ਤੇ ਮੀਡੀਆ ਨੂੰ ਬੇਨਤੀ ਵੀ ਕਰਦੇ ਆ ਕਿ ਮੀਡੀਆ ਜਿਹੜਾ ਉੱਥੇ ਅੰਦਰ ਜਿਹੜਾ ਉਹ ਜਾ ਸਕਦਾ ਹੈ, ਮੀਡੀਆ ਜਿਹੜਾ ਅੰਦਰ ਆ ਕੇ ਮੁਲਾਕਾਤ ਉਹ ਜਿਹੜਾ ਰੂਬਰੂ ਹੋ ਸਕਦਾ ਆ ਜਿਹੜਾ CM ਨੇ ਦੋਨਾਂ ਦੇ। ਹਾਲਾਂਕਿ ਬਾਹਰ ਹੀ ਇੱਥੇ ਸਥਿਤੀ ਹੈ ਜਿਹੜੀ ਉਹ ਬੜੀ ਹਲਚਲ ਭਰੀ ਬਣੀ ਹੋਈ ਆ। ਰਿਜ਼ਲਟ ਕੀ ਨਿਕਲਦਾ ਆ ਇਸ ਉੱਤੇ ਜਿਹੜੇ ਜ਼ਰੂਰ ਹਜੇ ਸਵਾਲ ਖੜੇ ਨੇ ਕਿ SYL ਦੇ ਮੁੱਦੇ ਤੇ ਥੋੜੀ ਬਹੁਤੀ ਸਹਿਮਤੀ ਬਣ ਪਾਵੇਗੀ, ਥੋੜਾ ਜਿਹਾ ਇੱਕ ਦੂਜੇ ਦੇ ਅਨੁਕੂਲ ਹੋ ਪਾਉਣਗੇ ਜਾਂ ਫਿਰ ਤਲਖੀ ਅੱਜ ਫਿਰ ਦੇਖਣ ਨੂੰ ਮਿਲੂਗੀ, ਕਿਉਂਕਿ ਮੀਟਿੰਗ ਤੋਂ ਪਹਿਲਾਂ ਹੀ ਜੋ ਬਿਆਨ ਨੇ ਉਹ ਕਿਤੇ ਨਾ ਕਿਤੇ ਤਲਖੀ ਦਿਖਾਉਂਦੇ ਨੇ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਪਾਣੀ ਅਸੀਂ ਨਹੀਂ ਦੇਵਾਂਗੇ, ਸਾਡਾ ਪਾਣੀ ਆ, ਸਾਡਾ ਅਧਿਕਾਰ ਆ। Haryana ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਪਾਣੀ ਤੇ ਸਾਡਾ ਵੀ ਹੱਕ ਆ ਤੇ ਪਾਣੀ ਅਸੀਂ ਲੈ ਕੇ ਰਵਾਂਗੇ। ਸੋ ਕਿਸ ਤਰੀਕੇ ਨਾਲ ਪਾਣੀ ਆਉਂਦਾ ਜਾਂ ਨਹੀਂ ਆਉਂਦਾ, ਇਹ ਵੱਡੀ ਗੱਲ ਆ, ਪਰ ਪੰਜਾਬ ਕੋਲ ਵੀ ਪਾਣੀ ਜਿਹੜਾ ਉਹ ਨਹੀਂ ਹੈਗਾ। ਸਥਿਤੀ ਇੱਥੇ ਜੋ Haryana ਨਿਵਾਸ ਦੇ ਉੱਤੇ ਬਣੀ ਹੋਈ ਹੈ, ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਜੁੜੇ ਰਹੋ TV Punjab ਦੇ ਨਾਲ। ਸਥਿਤੀ ਜਿਹੜੀ ਆ ਇਸ ਸਮੇਂ Haryana ਨਿਵਾਸ ਦਿਖਾ ਦਿੰਦੇ ਆ। ਗਾਰਡ ਆਫ ਆਨਰ ਦੇਣ ਦੀਆਂ ਤਿਆਰੀਆਂ ਪੂਰੀਆਂ ਮੁਕੰਮਲ ਨੇ ਤੇ ਜਿਵੇਂ ਹੀ CM ਜਦ ਇੱਥੇ ਪਹੁੰਚਣਗੇ ਤਾਂ ਉਹਨਾਂ ਨੂੰ ਜਿਹੜਾ ਸਲਾਮੀ ਵੀ ਦਿੱਤੀ ਜਾਵੇਗੀ। ਇੱਥੇ Haryana ਸਰਕਾਰ ਦੀਆਂ ਤਿਆਰੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਕਿਉਂਕਿ ਮੁਲਾਕਾਤ ਵੀ ਅਹਿਮ ਆ ਤੇ ਤਿਆਰੀਆਂ ਵੀ ਅਹਿਮ ਹੀ ਨਜ਼ਰ ਆ ਰਹੀਆਂ ਨੇ। ਗਾਰਡ ਆਫ ਆਨਰ ਦੇਣ ਦੇ ਲਈ ਤਮਾਮ ਜਿਹੜੇ ਨੇ ਇੱਥੇ ਤਿਆਰੀਆਂ ਪੁਲਿਸ ਵਿਭਾਗ ਵੱਲੋਂ ਕੀਤੀਆਂ ਗਈਆਂ ਨੇ ਤਾਂ ਕਿ ਜਦ CM Punjab ਤੇ Haryana ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਜਾਵੇ, ਸਤਿਕਾਰ ਦਿੱਤਾ ਜਾਵੇ, ਮਾਣ ਦਿੱਤਾ ਜਾਵੇ, ਕਿਉਂਕਿ ਦੋਨੋਂ ਮੁੱਖ ਮੰਤਰੀ ਜਿਹੜੇ ਦੋਨੋਂ ਸਟੇਟਾਂ ਦੇ ਅਲੱਗ ਸੂਬੇ ਦੇ ਨੇ। ਪੂਰੀਆਂ ਤਿਆਰੀਆਂ ਜਿਹੜੀਆਂ ਇੱਥੇ ਕੀਤੀਆਂ ਗਈਆਂ ਨੇ Haryana ਪੁਲਿਸ ਵੱਲੋਂ ਤੋਂ ਨਜ਼ਰ ਵੀ ਆ ਰਹੀਆਂ ਨੇ। Haryana ਨਿਵਾਸ ਦੀ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕੀ ਸਥਿਤੀ ਜਿਹੜੀ Haryana ਨਿਵਾਸ ਦੇ ਅੰਦਰ ਜਿਹੜੀ ਉਹ ਬਣੀ ਹੋਈ ਹੈ। ਤੇ ਸੋ ਤਸਵੀਰਾਂ ਤੁਸੀਂ ਖੁਦ ਦੇਖਦੇ ਹੋ, ਤਸਵੀਰਾਂ ਮੂੰਹੋਂ ਬੋਲ ਰਹੀਆਂ ਨੇ। ਐਕਸਕਲੂਸਿਵ ਜਿਹੜੀ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਸਮੇਂ Haryana ਨਿਵਾਸ ਦੀਆਂ ਕਿ ਕੀ ਜਿਹੜੀ ਇੱਥੇ ਸਥਿਤੀ ਜਿਹੜੀ ਉਹ ਬਣੀ ਹੋਈ ਹੈ। ਫਿਲਹਾਲ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਅੱਜ SYL ਦਾ ਮੁੱਦਾ ਹੀ ਦਿਨ ਭਰ ਰਹੇਗਾ, ਗਰਮਾਇਆ ਰਹੇਗਾ ਤੇ ਉਸ ਦੇ ਉੱਤੇ ਜੋ ਸਥਿਤੀ ਕਹੀਏ ਕਿ ਅਸੀਂ ਉਹ ਰਹਿਣ ਵਾਲੀ ਆ, ਥੋੜੀ ਜਿਹੀ ਗਰਮਾਹਟ ਵਾਲੀ ਜ਼ਰੂਰ ਰਹਿਣ ਵਾਲੀ ਆ। ਹਾਲਾਂਕਿ ਕੀ ਸਥਿਤੀ ਰਹਿੰਦੀ ਆ, ਕਿਸ ਤਰੀਕੇ ਦੀ ਰਹਿੰਦੀ ਆ, ਇਹ ਸਮਾਂ ਦੱਸੇਗਾ। ਗਾਰਡ ਆਫ ਆਨਰ ਦੇਣ ਦੀ ਤਿਆਰੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਨਾਲ ਦੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਸਵੀਰਾਂ ਦਿਖਾਉਂਦੇ ਹੋਏ ਚੱਲਦੇ ਆ ਕਿ ਜਿਹੜਾ ਇਸ ਸਮੇਂ ਗਾਰਡ ਆਫ ਆਨਰ ਦੇਣ ਦੀਆਂ ਤਿਆਰੀਆਂ ਜਿਹੜੀਆਂ ਅਸੀਂ ਗੱਲ ਕੀਤੀ ਆ ਕਿ ਸਤਿਕਾਰ ਹੁੰਦਾ, ਮਾਣ ਹੁੰਦਾ ਜਿਹੜਾ ਦਿੱਤਾ ਜਾਵੇਗਾ। ਸੋ ਇਹ ਆਪਣਾ Haryana ਨਿਵਾਸ ਦੀਆਂ ਤਸਵੀਰਾਂ ਨੇ, Haryana ਨਿਵਾਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਇਸ ਸਮੇਂ Haryana ਨਿਵਾਸ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਹਾਲਾਂਕਿ ਅੰਦਰ ਮੀਡੀਆ ਨੂੰ ਥੋੜਾ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਆ ਤਾਂ ਫਿਰ ਬਾਹਰ ਜਾਣ ਦੀ ਗੱਲ ਇੱਥੇ ਆਖੀ ਜਾਂਦੀ ਹੈ। ਸੋ ਸਥਿਤੀਆਂ ਜਿਹੜੀਆਂ ਨੇ ਇਸ ਸਮੇਂ ਤੁਸੀਂ ਦੇਖ ਰਹੇ ਹੋ ਇੱਥੇ, ਕਿਉਂਕਿ ਮੀਟਿੰਗ ਜਿਹੜੀ ਹੈ ਉਹ ਜਲਦ ਜਿਹੜੀ ਉਹ ਸ਼ੁਰੂ ਹੋਣ ਵਾਲੀ ਹੈ। ਸਾਹਮਣੇ ਉਹ CM ਕਿਸੇ ਵੀ ਵੇਲੇ ਦੋਨੋਂ ਜਿਹੜੇ ਨੇ ਸਟੇਟ ਦੇ ਉਹ ਆ ਸਕਦੇ ਨੇ। ਦੋਨੋਂ ਸਟੇਟ ਦੇ CM ਨੇ ਜਿਹੜੇ ਉਹ ਕਦੇ ਵੀ ਇੱਥੇ ਪਹੁੰਚ ਕੇ ਮੁਲਾਕਾਤ ਜਿਹੜੇ ਉਹ ਕਰ ਸਕਦੇ ਨੇ ਇੱਕ ਦੂਜੇ ਨਾਲ। ਸੋ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਇਸ ਸਮੇਂ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਜਿਹੜਾ ਇੱਕ ਵਾਰ ਫੇਰ ਘੁਮਾ ਕੇ Haryana ਨਿਵਾਸ ਜਿਹੜਾ ਦਿਖਾ ਦਿੰਦੇ ਹਾਂ ਤੇ ਜਿੱਥੇ SYL ਦਾ ਮੁੱਦਾ ਹੀ ਮੇਨ ਰਹੇਗਾ ਤੇ ਅੱਜ SYL ਨੂੰ ਲੈ ਕੇ ਹੀ ਜਿਹੜੀ ਇਹ ਮੀਟਿੰਗ ਹੈ ਜਿਹੜੀ ਉਹ ਖਾਸ ਰਹਿਣ ਵਾਲੀ ਆ। ਦੂਰ ਤੱਕ ਇੱਕ ਵਾਰ ਇੱਥੋਂ ਪੰਜਾਬ ਦਾ ਜਿਹੜਾ ਪੰਜਾਬ ਭਵਨ ਆ ਉਸ ਵੱਲ ਵੀ ਥੋੜਾ ਜਿਹਾ ਰਸਤਾ ਦਿਖਾ ਦਿੰਦੇ ਆ ਕਿ ਜਿੱਥੋਂ CM ਨੇ ਆਉਣਾ ਆ ਜਾਂ ਇਹ ਕਹਦੇ ਕਿ ਤਮਾਮ ਅਧਿਕਾਰੀ ਜਿੱਥੇ ਮੌਜੂਦ ਰਹਿਣਗੇ। ਤੇ ਇੱਥੇ ਪੂਰੀ ਸੜਕ ਨੂੰ ਸੀਲ ਕਰ ਦਿੱਤਾ ਗਿਆ, ਪੂਰੀ ਸੜਕ ਨੂੰ ਬੰਦ ਕੀਤਾ ਗਿਆ ਹੈ ਤਾਂ ਕਿ ਜਿਹੜਾ ਆਮ ਕੋਈ ਵਿਅਕਤੀ ਜਿਹੜਾ ਇੱਥੇ ਨਜ਼ਰ ਨਾ ਆਵੇ, ਆਮ ਵਿਅਕਤੀ ਨਾ ਰਵੇ ਤੇ ਸਥਿਤੀ ਜਿਹੜੀ ਹੈ ਉਹ ਕੰਟਰੋਲ ਤਹਿਤ ਰਵੇ, ਕਿਉਂਕਿ ਪਹਿਲੀ ਵਾਰ ਇਹ ਮੀਟਿੰਗ ਆ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪਹਿਲੀ ਵਾਰ ਦੋਨੋਂ ਸਟੇਟ ਦੇ ਜਿਹੜੇ ਨੇ ਮੁੱਖ ਮੰਤਰੀ ਨੇ ਜਿਹੜੇ ਆਪਸ ਵਿੱਚ ਹੀ ਉਹ ਮੀਟਿੰਗ ਜਿਹੜੀ ਆ ਉਹ ਕਰਨ ਜਾ ਰਹੇ ਨੇ SYL ਦੇ ਮੁੱਦੇ ਦੇ ਉੱਤੇ। ਤੇ SYL ਦਾ ਮੁੱਦਾ ਉਹ ਵੀ ਹੱਲ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਆਰਡਰ ਕੀਤੇ ਨੇ ਕਿ ਦੋਨੋਂ ਆਪਣਾ ਫੈਸਲਾ ਕਰਨ, ਦੋਨੋਂ ਬੈਠਣ, ਫੈਸਲਾ ਕਰਕੇ ਹੱਲ ਕਰਨ ਤੇ ਹੱਲ ਜਿਹੜਾ ਜਲਦੀ ਜਿਹੜਾ ਨਿਕਲੇ ਤਾਂ ਹੀ ਜਿਹੜੀ ਸਥਿਤੀ ਆ ਉਹ ਜ਼ਿਆਦਾ ਸਹੀ ਰਹੇਗੀ, ਤਾਂ ਹੀ ਜਿਹੜੀ ਸਥਿਤੀ ਆ ਉਹ ਠੀਕ ਰਹੇਗੀ। ਸੋ Haryana ਜਿਹੜਾ ਨਿਵਾਸ ਤੋਂ ਅਸੀਂ ਤੁਹਾਨੂੰ ਪਲ ਪਲ ਦੀ ਜਿਹੜੀ ਅਪਡੇਟ ਉਹ ਦੇ ਰਹੇ ਹਾਂ। ਜੁੜੇ ਰਹੋ TV Punjab ਦੇ ਨਾਲ, ਹਰ ਅਪਡੇਟ ਤੁਹਾਨੂੰ ਪਹੁੰਚਾਵਾਂਗੇ। ਜਦ ਵੀ ਮੁੱਖ ਮੰਤਰੀਆਂ ਦਾ ਮੀਟਿੰਗ ਸ਼ੁਰੂ ਹੁੰਦੀ ਹੈ ਤੇ ਕੀ ਨਤੀਜੇ ਨਿਕਲਦੇ ਨੇ, ਉਦ ਤੱਕ ਵੀ ਅਸੀਂ ਤੁਹਾਨੂੰ ਹਰ ਅਪਡੇਟ ਦਿੰਦੇ ਰਵਾਂਗੇ। ਸਥਿਤੀ ਦਿਖਾ ਦਿੰਦੇ ਹਾਂ Haryana ਨਿਵਾਸ ਦੀ, ਜਿੱਥੇ ਕਿ ਮੁੱਖ ਮੰਤਰੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਤੇ ਮੁੱਖ ਮੰਤਰੀ ਅੱਜ ਇੱਥੇ ਪਹੁੰਚ ਰਹੇ ਨੇ ਮੀਟਿੰਗ ਦੇ ਲਈ। ਅਹਿਮ ਜੇ ਮੀਟਿੰਗ ਆ ਦੋਨਾਂ ਮੁੱਖ ਮੰਤਰੀਆਂ ਵਿੱਚ।
ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਦੇਖ ਸਕਦੇ ਹੋ Haryana ਦੇ ਮੁੱਖ ਮੰਤਰੀ ਮਨੋਹਰ ਲਾਲ ਜਿਹੜੇ ਉਹ ਭਵਨ ਪਹੁੰਚ ਚੁੱਕੇ ਨੇ।
ਤਸਵੀਰ Haryana ਦੇ ਮੁੱਖ ਮੰਤਰੀ Manohar Lal Khattar ਨੇ ਜਿਹੜੇ ਉਹ Haryana ਭਵਨ ਜਿਹੜੇ ਉਹ ਪਹੁੰਚ ਰਹੇ ਨੇ। Manohar Lal Khattar ਜਿਹੜੇ ਨੇ ਉਹ ਨਜ਼ਰ ਆ ਰਹੇ ਆ, ਗੱਡੀ 'ਚ ਹੱਥ ਲਾਉਂਦਿਆਂ ਹੋਇਆਂ ਜਿਹੜੇ ਅੰਦਰ ਗਏ ਨੇ ਤੇ ਪਹਿਲਾਂ ਪਹੁੰਚ ਚੁੱਕੇ ਨੇ Haryana ਦੇ ਮੁੱਖ ਮੰਤਰੀ।
ਜਾ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ, ਫਿਲਹਾਲ
ਹਾਲਾਂਕਿ ਜਿਹੜਾ ਆ ਹਜੇ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਪਹੁੰਚਣਾ ਆ, ਪਰ Haryana ਦੇ ਮੁੱਖ ਮੰਤਰੀ ਪਹੁੰਚ ਚੁੱਕੇ ਨੇ।
ਅਹਿਮ ਮੀਟਿੰਗ ਹੈ ਜਿਹੜੀ ਅੱਜ ਪੰਜਾਬ ਤੇ Haryana ਦੋਨੋਂ ਹੋਣ ਜਾ ਰਹੀ ਹੈ, ਕਿਉਂਕਿ SYL ਸਤਲੁਜ ਯਮੁਨਾ ਲਿੰਕ ਨਹਿਰ ਪੰਜਾਬ ਲਾਈਨ ਕਿਹਾ ਜਾਂਦਾ ਹੈ।
ਗਾਰਡ ਆਫ ਆਨਰ ਜਿਹੜਾ ਉਹ ਕੀਤਾ ਜਾਵੇਗਾ, ਜਿਹੜਾ ਸਤਿਕਾਰ ਜਿਹੜਾ ਉਹ ਦਿੱਤਾ ਜਾਵੇਗਾ ਮੁੱਖ ਮੰਤਰੀ ਪੰਜਾਬ ਨੂੰ, ਪਰ ਉਸ ਲਈ ਤਿਆਰੀ ਪੂਰੀ ਹੈ।
ਪੰਜਾਬ ਦੇ ਗੱਲਬਾਤ ਹੋ ਸਕਦੀ ਹੈ।
ਤੇ ਹੁਣ ਸਥਿਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Haryana ਦੇ ਮੁੱਖ ਮੰਤਰੀ ਆ ਜਿਹੜੇ ਤਸਵੀਰਾਂ ਦੇ ਵਿੱਚ ਉਹ ਨਜ਼ਰ ਆ ਰਹੇ ਆ ਤੇ ਅੰਦਰ ਜਿਹੜਾ ਜਾ ਚੁੱਕੇ ਨੇ, Haryana ਭਵਨ ਦੇ ਵਿੱਚ ਮੁੱਖ ਮੰਤਰੀ ਜਿਹੜੇ ਉਹ ਜਾ ਚੁੱਕੇ ਨੇ। ਸਥਿਤੀ ਦਿਖਾ ਦਿੰਦੇ ਹਾਂ ਇੱਕ ਵਾਰ Haryana ਭਵਨ ਦੀ, Haryana ਨਿਵਾਸ ਦੀ। Haryana ਨਿਵਾਸ ਦੇ ਜਿਹੜੇ ਉਹ ਮੁੱਖ ਮੰਤਰੀ Haryana ਦੇ ਜਿਹੜੇ ਨੇ Manohar Lal Khattar, ਉਹ ਅੰਦਰ ਹੁਣ ਜਾ ਚੁੱਕੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਆਉਣਾ ਅਜੇ ਬਾਕੀ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਉਹ ਵੀ ਜਿਹੜੇ ਜਲਦ ਜਿਹੜੇ ਇੱਥੇ ਉਹ ਪਹੁੰਚਣਗੇ ਤੇ ਫਿਰ ਮੀਟਿੰਗ ਜਿਹੜਾ ਦਾ ਆਗਾਜ਼ ਹੋ ਜਾਏਗਾ, ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ। ਤੇ ਇੱਥੇ ਮੀਟਿੰਗ ਦੀ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਪਲ ਪਲ ਦੀਆਂ ਦਿਖਾ ਰਹੇ ਹਾਂ ਤੇ ਦੋਨੋਂ ਧਿਰਾਂ ਦੇ ਵਿੱਚ ਇਹ ਮੀਟਿੰਗ ਜਿਹੜੀ ਉਹ ਹੋਣੀ ਹੈ ਮੁੱਖ ਮੰਤਰੀ ਪੰਜਾਬ ਤੇ ਮੁੱਖ ਮੰਤਰੀ Haryana ਦੇ ਵਿਚਕਾਰ। ਹਾਲਾਂਕਿ ਮੁੱਖ ਮੰਤਰੀ Haryana ਪਹੁੰਚ ਚੁੱਕੇ ਨੇ ਸਹੀ ਸਮੇਂ ਦੇ ਉੱਤੇ ਤੇ ਮੁੱਖ ਮੰਤਰੀ ਪੰਜਾਬ ਦਾ ਇੰਤਜ਼ਾਰ, ਮੁੱਖ ਮੰਤਰੀ ਪੰਜਾਬ ਦਾ ਜਿਹੜਾ ਇੰਤਜ਼ਾਰ ਹੈ ਉਹ ਜਿਹੜਾ ਉਹ ਹੁਣ ਹੈਗਾ ਕਿ ਕਦ ਤੱਕ ਮੁੱਖ ਮੰਤਰੀ ਪੰਜਾਬ ਜਿਹੜੇ ਨੇ Bhagwant Mann ਉਹ ਵੀ ਪਹੁੰਚਦੇ ਨੇ, ਮੀਟਿੰਗ ਦਾ ਹਿੱਸਾ ਬਣਦੇ ਆ। ਇਹ ਮੀਟਿੰਗ ਹੈ ਤੇ ਮੁੱਖ ਮੰਤਰੀ ਪੰਜਾਬ ਜਿਵੇਂ ਪਹੁੰਚਦੇ ਆ, ਉਹ ਤਸਵੀਰਾਂ ਨਾਲ ਤੁਹਾਡੇ ਨਾਲ ਜੁੜਾਂਗੇ। ਮਾਨ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ, ਉਹ ਵੀ ਜਿਹੜੇ ਨੇ Haryana ਨਿਵਾਸ ਵੱਲ ਵਧ ਰਹੇ ਨੇ। Bhagwant Mann, ਇੰਤਜ਼ਾਰ ਸੀਗਾ ਕਿ Bhagwant Mann ਕਦ ਆਉਣਗੇ। ਹਾਲਾਂਕਿ ਪੂਰਾ ਸਮਾਂ ਇੱਕੋ ਸਮੇਂ ਤੇ ਜਿਹੜੇ Bhagwant Mann ਨੇ ਉਹ ਪਹੁੰਚ ਰਹੇ ਨੇ। Bhagwant Mann ਤਸਵੀਰਾਂ 'ਚ ਨਜ਼ਰ ਆ ਰਹੀਆਂ ਗੱਡੀਆਂ Bhagwant Mann ਦੀਆਂ, ਜੈਮਰ ਵਾਲੀ ਪਹਿਲਾਂ ਜਿਹੜੀ ਅੰਦਰ ਜਿਹੜੀ ਜਾ ਚੁੱਕੀ ਹੈ, ਹੁਣ Bhagwant Mann ਨੇ ਜਿਹੜੇ, ਸੋ ਆ ਦੇਖ ਸਕਦੇ ਹੋ Bhagwant Mann ਜਿਹੜੇ ਨੇ ਹੱਥ ਮਾਰਦਿਆਂ ਹੋਇਆਂ ਜਿਹੜੇ ਅੰਦਰ ਵਧ ਰਹੇ ਨੇ ਤੇ ਗਾਰਡ ਆਫ ਆਨਰ ਦੇਣ ਲਈ ਤਿਆਰ ਖੜੇ ਨੇ ਨੌਜਵਾਨ।
ਕਿਉਂਕਿ ਸਵਾਗਤ ਕੀਤਾ ਗਿਆ ਹੈ, ਮੇਜ਼ਬਾਨੀ Haryana ਦੀ ਹੈ, ਸਵਾਗਤ ਕੀਤਾ ਗਿਆ ਹੈ ਅੱਜ ਮੁੱਖ ਮੰਤਰੀ ਪੰਜਾਬ ਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਉਹਨਾਂ ਨੂੰ ਸਤਿਕਾਰ ਜਿਹੜਾ ਦਿੱਤਾ ਜਾਵੇਗਾ, ਗਾਰਡ ਆਫ ਆਨਰ ਦਿੱਤਾ ਜਾਵੇਗਾ। Haryana ਵੱਲੋਂ ਜਿਹੜੇ ਗਾਰਡ ਆਫ ਆਨਰ ਦੇਣ ਲਈ ਤਮਾਮ ਜਿਹੜੇ ਨੇ ਤਿਆਰ ਖੜੀ ਹੈ ਪੁਲਿਸ ਜਿਹੜੀ Haryana ਦੀ। ਸੋ ਦੇਖ ਸਕਦੇ ਹੋ ਮੁੱਖ ਮੰਤਰੀ ਪੰਜਾਬ ਜਿਹੜੇ ਉਹ ਗਾਰਡ ਆਫ ਆਨਰ ਲੈਣ ਲਈ ਤਸਵੀਰਾਂ ਨਜ਼ਰ ਨਹੀਂ ਆ ਰਹੇ। ਸੋ ਸਲੂਟ ਮਾਰਦੇ ਗੱਡੀ ਦੇ ਪਿੱਛੇ ਨਜ਼ਰ ਆ ਰਹੇ ਨੇ Bhagwant Mann, ਤੇ ਕਿਉਂਕਿ ਤਸਵੀਰਾਂ ਜਿਹੜੀਆਂ ਨੇ ਉਹ ਯਾਰ ਨਜ਼ਰ ਤੋਂ ਖਰਾਬ ਕਰਦਿਆਂ ਹੋਇਆ ਜਿਹੜਾ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ, ਕਿਉਂਕਿ ਆਨਰ ਜਿਹੜਾ ਦੇ ਰਹੇ ਆ Bhagwant Mann. ਦੇਖ ਸਕਦੇ ਹੋ ਉੱਪਰ ਇੱਕ ਗੱਡੀ ਦੇ ਪਿੱਛੇ ਬਿਲਕੁਲ ਥੋੜਾ ਜਿਹਾ ਦੂਰ Bhagwant Mann ਨਜ਼ਰ ਆ ਰਹੇ ਨੇ ਗਾਰਡ ਆਫ ਆਨਰ ਲੈਂਦਿਆਂ ਹੋਇਆ। ਹਾਲਾਂਕਿ ਉਹਨਾਂ ਦੀ ਪੱਗ ਹੀ ਨਜ਼ਰ ਆ ਰਹੀ ਹੈ। Bhagwant Mann ਆਪ ਜਿਹੜੇ ਕਲੀਅਰ ਨਜ਼ਰ ਨਹੀਂ ਆ ਰਹੇ, ਕਿਉਂਕਿ ਮੂਹਰੇ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਹਾਲਾਂਕਿ ਗੇਟ ਅੰਦਰ ਲੱਗ ਚੁੱਕਿਆ ਆ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਤਿਕਾਰ ਜਿਹੜਾ ਜ਼ਰੂਰ Haryana ਵੱਲੋਂ ਅੱਜ ਕੀਤਾ ਗਿਆ ਆ। ਇੱਕ ਪਾਸੇ Bhagwant Mann, ਦੂਜੇ ਪਾਸੇ ਗਾਰਡ ਆਫ ਆਨਰ ਦਿੰਦੇ ਜਵਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ Bhagwant Mann ਹੋਣਾਂ ਨੂੰ। Bhagwant Mann ਮੁੱਖ ਮੰਤਰੀ ਪੰਜਾਬ ਨੂੰ ਗਾਰਡ ਆਫ ਆਨਰ ਦਿੱਤਾ ਗਿਆ ਹੈ ਅੱਜ Haryana ਦੀ ਪੁਲਿਸ ਪਾਰਟੀ ਵੱਲੋਂ। ਤੇ ਹੁਣ Haryana ਦੇ ਨਿਵਾਸ ਦੇ ਵਿੱਚ ਅੱਜ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਜਾ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਤੇ ਅੱਜ ਅਹਿਮ ਮੀਟਿੰਗ ਆ ਜਿਹੜੀ ਉਹ ਹੁਣ ਸ਼ੁਰੂ ਹੋਵੇਗੀ ਕੁਝ ਹੀ ਪਲਾਂ ਦੇ ਵਿੱਚ। ਮੀਟਿੰਗ ਆ ਜਿਹੜੀ ਉਹ ਅਹਿਮ ਮੀਟਿੰਗ ਜਿਹੜੀ ਆ ਕੁਝ ਹੀ ਪਲਾਂ ਦੇ ਵਿੱਚ ਜਿਹੜੀ ਆ ਮੀਟਿੰਗ ਆ ਉਹ ਸ਼ੁਰੂ ਜਿਹੜੀ ਉਹ ਹੋ ਜਾਵੇਗੀ ਹੁਣ ਹੀ ਜਿਹੜੀ ਆ ਮੀਟਿੰਗ ਆ ਅੰਦਰ। ਜੇ ਗੱਲ ਕੀਤੀ ਜਾਵੇ ਇਸ Haryana ਨਿਵਾਸ ਦੇ ਵਿੱਚ, ਪਹਿਲਾਂ ਮੁੱਖ ਮੰਤਰੀ Haryana ਜਿਹੜੇ ਨੇ ਉਹ ਪਹੁੰਚੇ ਨੇ, ਹੁਣ ਮੁੱਖ ਮੰਤਰੀ ਪੰਜਾਬ ਪਹੁੰਚੇ ਨੇ ਤੇ ਹੁਣ ਮੀਟਿੰਗ, ਅਹਿਮ ਮੀਟਿੰਗ SYL ਦੇ ਮੁੱਦੇ ਉੱਤੇ ਜਿਹੜੀ ਆ ਉਹ ਸ਼ੁਰੂ ਹੋਵੇਗੀ, ਉਹ ਜਾਰੀ ਰਹੇਗੀ। ਤੇ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ? ਹਾਲਾਂਕਿ ਮਾਨਯੋਗ ਕੋਰਟ ਨੇ ਇਹ ਆਰਡਰ ਜਿਹੜੇ ਦਿੱਤੇ ਹੋਏ ਨੇ ਸੁਪਰੀਮ ਕੋਰਟ ਨੇ ਕਿ 19 ਜਨਵਰੀ 2023 ਤੱਕ ਇਸ ਦੀ ਜਿਹੜੀ ਰਿਪੋਰਟ ਆ ਸਬਮਿਟ ਕੀਤੀ ਜਾਵੇ ਕਿ ਦੋਨੋਂ ਸਰਕਾਰਾਂ ਦੀ ਕਿਸ ਤਰੀਕੇ ਦੀ ਜਿਹੜੀ ਵਿਉਂਤਬੰਦੀ ਰਹਿੰਦੀ ਹੈ। ਇਸ ਨੂੰ ਲੈ ਕੇ ਅੱਜ ਜਿਹੜੀ ਆ ਉਹ ਮੀਟਿੰਗ ਹੁਣ ਅੰਦਰ Haryana ਨਿਵਾਸ ਦੇ ਵਿੱਚ ਜਿਹੜੀ ਆ ਉਹ ਸ਼ੁਰੂ ਹੋਈ ਹੈ ਤੇ ਹੁਣ ਇਹ ਮੁੱਖ ਮੰਤਰੀ ਪੰਜਾਬ ਅੰਦਰ ਗਏ ਨੇ। ਪਹਿਲਾਂ Haryana ਵਾਲੇ ਜਾਂਦੇ ਆ ਕਿਉਂਕਿ Haryana ਦੀ ਮੇਜ਼ਬਾਨੀ ਹੈ। ਤੇ ਮੀਟਿੰਗ ਦਾ ਕੀ ਨਤੀਜਾ ਨਿਕਲਦਾ? ਹਾਲਾਂਕਿ ਪਹਿਲੀ ਮੀਟਿੰਗ ਦਾ ਨਤੀਜਾ ਨਿਕਲੇਗਾ। ਮੁੱਖ ਮੰਤਰੀ ਮਾਨ ਨੇ ਗੱਲ ਆਖੀ ਸੀ ਪੰਜਾਬ ਦੇ ਨੇ ਕਿ ਕੇਵਲ ਇੱਕ ਬੈਠਕ ਹੋਵੇਗੀ, ਉਪਚਾਰਕ ਬੈਠਕ ਹੋਵੇਗੀ, ਨਤੀਜੇ ਇੰਨੀ ਜਲਦੀ ਜਿਹੜੇ ਨਹੀਂ ਨਿਕਲਦੇ ਹੈਗੇ। ਤੇ ਮੀਟਿੰਗ ਜਿਹੜੀ ਹੁਣ ਉਹ ਸ਼ੁਰੂ ਹੋਣ ਵਾਲੀ ਹੈ ਤੇ ਫਿਰ ਜਦ ਮੀਟਿੰਗ ਸਮਾਪਤ ਹੋਵੇਗੀ, ਇਸੇ ਤਰ੍ਹਾਂ ਤੁਹਾਨੂੰ ਪਲ ਪਲ ਦੀ ਅਪਡੇਟ ਦਵਾਂਗੇ। ਜੁੜੇ ਰਹੋ TV Punjab ਦੇ ਨਾਲ। ਧੰਨਵਾਦ।